ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਧ ਨੀਕੀ ਖਟਾਨੀ। ਤਿਨ ਹੀ ਸੁਣਿਆ ਦੁਖ ਸੁਖ ਮੇਰਾ। ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਧਨਾਸਰੀ ਰਾਗ ਦੇ ਅੰਦਰ ਜਿਹੜਾ ਅੱਜ ਦਾ ਪਾਵਨ ਹੁਕਮ ਹੋਇਆ ਸਤਿਗੁਰਾਂ ਦਾ, ਅੰਮ੍ਰਿਤ ਵੇਲੇ ਦਾ, 671 ਅੰਗ ਤੇ ਪਾਵਨ ਬਾਣੀ ਸਤਿਗੁਰਾਂ ਦਾ ਸ਼ਬਦ ਹੈ। ਤਿਨ ਹੀ ਸੁਣਿਆ ਦੁਖ ਸੁਖ ਮੇਰਾ। ਸਾਧ ਸੰਗਤ ਜੀ, ਸਾਡੇ ਦੁੱਖ ਤੇ ਸੁੱਖ ਅਸੀਂ ਕਿਹਨੂੰ ਦੱਸਦੇ ਹਾਂ? ਜੇ ਸਾਡੇ ਕੋਲੇ ਦੁੱਖ ਨੇ ਨਾ, ਨਾਨਕ ਦੁਖੀਆ ਸਭ ਸੰਸਾਰ, ਸਾਰੇ ਦੁਖੀ ਨੇ। ਕੇਵਲ ਤੇ ਕੇਵਲ ਅਸੀਂ ਲੋਕਾਂ ਨੂੰ, ਆਪਦਿਆਂ ਨੂੰ ਦੱਸਣ ਦੀ ਬਜਾਏ ਅਸੀਂ ਜਿਹੜਾ ਸਾਡਾ ਉਹ ਮਾਲਕ ਹੈ ਨਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਜਿਨ੍ਹਾਂ ਨੂੰ ਅਸੀਂ ਰੋਜ਼ ਮੱਥਾ ਟੇਕਦੇ ਹਾਂ, ਸਿਜਦਾ ਕਰਦੇ ਹਾਂ, ਜਿਹਦੇ ਕੋਲ ਅਸੀਂ ਰੋਜ਼ ਆ ਕੇ ਬਹਿੰਦੇ ਹਾਂ, ਉਹਨੂੰ ਅਸੀਂ ਦੱਸੀਏ ਆਪਣਾ ਦੁੱਖ। ਹਰ ਇੱਕ ਨੂੰ ਨਹੀਂ ਦੱਸੀ ਜਾਂਦੀ ਦਿਲ ਦੀਆਂ ਗੱਲਾਂ। ਆਖੋ ਸਤਿਨਾਮ। ਹਰ ਇੱਕ ਦੇ ਕੋਲੇ ਦਿਲ ਦੀਆਂ ਗੱਲਾਂ ਨਹੀਂ ਕੀਤੀਆਂ ਜਾਂਦੀਆਂ, ਉਹਦੇ ਕੋਲ ਕੀਤੀਆਂ ਜਾਂਦੀਆਂ ਜਿਹੜਾ ਸਾਡੀਆਂ ਸੁਣਦਾ ਤੇ ਜਿਹੜਾ ਸਾਡਾ ਆਪਦਾ ਹੈ। ਜਿਸ ਕਾ ਤਨ ਮਨ ਧਨ ਸਭ ਤਿਸ ਕਾ। ਹੇ ਵਾਹਿਗੁਰੂ, ਇਹ ਸਾਰਾ ਕੁਝ ਤੇਰਾ ਹੈ ਨਾ, ਪ੍ਰਭੂ ਤੂੰ ਦਿੱਤਾ ਹੈ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਵੀ ਸਾਰਾ ਕੁਝ ਤੇਰਾ ਹੈ ਨਾ, ਤੂੰ ਦਿੱਤਾ ਹੈ। ਸਰੀਰ ਹੈ, ਤਨ ਹੈ ਜਿਹੜਾ ਤਨ ਸਰੀਰ ਹੈ, ਮਨ ਹੈ ਜਿਹੜੇ ਮਨ ਦੇ ਮਗਰ ਲੱਗਿਆ ਫਿਰਦਾ ਹੈ, ਧਨ ਹੈ, ਸਭ ਤਿਸ ਕਾ ਸੋਈ ਸੁਘੜ ਸੁਜਾਨੀ। ਸੁਚੱਜਾ ਤੇ ਸਿਆਣਾ। ਹੁਣ ਜੇ ਬੰਦੇ ਨੂੰ ਸਿਆਣਾ ਕੀਤਾ, ਪਰਮਾਤਮਾ ਹੀ ਸਿਆਣਾ ਕਰ ਦਿੰਦਾ ਹੈ ਤੇ ਉਹੀ ਇਹਨੂੰ ਕਮਲਾ ਬਣਾ ਦਿੰਦਾ ਹੈ। ਸਭ ਕੁਝ ਉਹਦੇ ਹੱਥ ਦੇ ਵਿੱਚ ਹੈ ਨਾ, ਤੇ ਫਿਰ ਦੁੱਖ ਤੇ ਸੁੱਖ ਉਹੀ ਸੁਣਨ ਵਾਲਾ ਹੈ। ਅਸੀਂ ਕੇਵਲ ਤੇ ਕੇਵਲ ਉਹਦੇ ਕੋਲੇ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਮਹਾਰਾਜ, ਸਾਡੇ ਕੋਲ ਦੁੱਖ ਬਹੁਤ ਨੇ ਤੇ ਤੂੰ ਸਾਡੇ ਸੁਣਨਾ ਕਰ। ਤਉ ਬਿਧ ਨੀਕੀ ਖਟਾਨੀ।
ਤੇ ਜਦੋਂ ਤੇਰੇ ਕੋਲੇ ਅਰਜ਼ੋਈ ਕਰਦੇ ਆਂ, ਤੈਨੂੰ ਦਿਲ ਦੀਆਂ ਗੱਲਾਂ ਦੱਸਦੇ ਆਂ, ਤੇ ਤੂੰ ਸਾਡੀਆਂ ਸੁਣ ਲੈਨਾ ਐਂ, ਤੇ ਸਾਡੀ ਹਾਲਤ ਚੰਗੀ ਬਣ ਜਾਂਦੀ ਹੈ। ਹੁਣ ਮਾਂ ਪਿਓ ਹੈ, ਮਾਂ ਹੈ, ਪਿਓ ਹੈ, ਸਾਧ ਸੰਗਤ ਜੀਓ, ਉਹ ਆਪਣੇ ਬੱਚਿਆਂ ਦੇ ਦੁੱਖ ਸੁੱਖ ਦੇਖਦੇ ਨੇ, ਸਾਰਾ ਕੁਝ ਦੇਖਦੇ ਨੇ। ਤੇ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਉਹ ਸਾਡਾ ਪਿਓ ਵੀ ਹੈ, ਉਹ ਸਾਡੀ ਮਾਂ ਵੀ ਹੈ। ਬਾਣੀ ਕਹਿੰਦੀ ਹੈ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈਂ। ਰੱਖਿਆ ਕਿਹਨੇ ਕਰਨੀ ਹੈ? ਮਾਲਕ ਨੇ। ਕੇਵਲ ਤੇ ਕੇਵਲ ਅਰਦਾਸ ਕਰਨੀ ਨਾ, ਉਹਨੂੰ ਦੱਸਣਾ ਪੈਣਾ ਹੈ, ਜੀ ਕੀ ਏਕੈ ਹੀ ਪਹਿ ਮਾਨੀ। ਉਹ ਜੀਵਾਂ ਦੀ ਹਰ ਗੱਲ ਮੰਨ ਲੈਂਦਾ ਹੈ। ਜਿਵੇਂ ਮਾਂ ਹੈ, ਮਾਂ ਆਪਣੇ ਪੁੱਤਰ ਦੀ, ਧੀ ਦੀ ਗੱਲ ਮੰਨਦੀ ਹੈ। ਜੀ ਕੀ ਏਕੈ ਹੀ ਪਹਿ ਮਾਨੀ, ਜੀਵਾਂ ਦੀ ਹਰ ਗੱਲ ਉਹ ਪਰਮਾਤਮਾ ਧੰਨ ਗੁਰੂ ਗ੍ਰੰਥ ਸਾਹਿਬ ਮੰਨਦਾ ਹੈ। ਅਸੀਂ ਕਿੰਨੇ ਦੁਨੀਆ ਦੇ ਲੋਕ ਆ, ਕਿੰਨਾ ਕੁਝ ਅਸੀਂ ਰੋਜ਼ ਮਾਲਕ ਨੂੰ ਕਹਿੰਦੇ ਹਾਂ। ਕਿੰਨੇ ਲੋਕ ਨੇ ਤੇ ਕਿੰਨੀਆਂ ਕਿੰਨੀਆਂ ਗੱਲਾਂ ਮਾਲਕ ਨੂੰ ਕਹਿੰਦੇ ਨੇ। ਸੁਣਨ ਵਾਲਾ ਇੱਕ, ਸੁਣਾਉਣ ਵਾਲੇ ਕਿੰਨੇ? ਤੂੰ ਸਾਰਿਆਂ ਦੀ ਸੁਣਦਾ ਹੈ, ਸਾਰਿਆਂ ਦੀ ਮੰਨਦਾ ਹੈ। ਅਵਰ ਜਤਨ ਕਰ ਰਹੇ ਬਹੁਤੇਰੇ, ਤਿਲ ਨਹੀਂ ਕੀਮਤ ਜਾਨੀ। ਅਵਰ ਜਤਨ ਕਰ ਰਹੇ ਬਹੁਤੇਰੇ, ਤਿਲ ਨਹੀਂ ਕੀਮਤ ਜਾਨੀ। ਪਰਮਾਤਮਾ ਦੇ ਆਸਰੇ ਤੋਂ ਬਿਨਾਂ ਲੋਕ ਹੋਰ ਬਥੇਰੇ ਯਤਨ ਕਰਕੇ ਥੱਕ ਜਾਂਦੇ। ਜੇ ਬੰਦਾ ਸੋਚੇ ਨਾ ਵੀ ਮੈਂ ਪਰਮਾਤਮਾ ਨੂੰ ਛੱਡ ਕੇ ਮੈਂ ਯਤਨ ਕਰਾਂ, ਵੀ ਉਪਰਾਲਾ ਕਰਾਂ, ਵੀ ਆਹ ਕੰਮ ਬਣ ਜਾਵੇਗਾ। ਜੇ ਮਾਲਕ ਨੂੰ ਛੱਡ ਕੇ, ਉਹ ਰੱਬ ਦੇ ਬੰਦਿਆ, ਮਾਲਕ ਤੋਂ ਬਿਨਾਂ ਤਾਂ ਤੂੰ ਕਿਸੇ ਕੰਮ ਦਾ ਹੀ ਨਹੀਂ ਹੈ। ਆਖੋ ਸਤਨਾਮ। ਉਹਦੇ ਬਿਨਾਂ ਤਾਂ ਅਸੀਂ ਕਿਸੇ ਕੰਮ ਦੇ ਹੀ ਨਹੀਂ। ਉਹਨੂੰ ਜਦੋਂ ਕਿਤੇ ਜਾਣਾ ਹੈ, ਉਹਨੂੰ ਨਾਲ ਲੈ ਕੇ ਤੁਰਨਾ ਹੈ। ਜਦੋਂ ਕਿਤੇ ਗੱਲ ਕਰਨੀ ਹੈ, ਉਹਨੂੰ ਹਾਜ਼ਰ ਨਾਜ਼ਰ ਕਹਿ ਕੇ ਗੱਲ ਕਰਦੇ। ਸਾਨੂੰ ਪਤਾ ਹੋਣਾ ਚਾਹੀਦਾ ਕਿ ਉਹ ਸਾਡੇ ਨਾਲ ਹੈ। ਪਿਓ ਹੈ ਨਾ ਪਿਓ, ਪਿਓ ਕਹਿੰਦਾ, ਫਿਕਰ ਨਾ ਕਰੀਂ ਪੁੱਤਰਾ, ਮੈਂ ਤੇਰੇ ਨਾਲ ਹਾਂ। ਫਿਕਰ ਨਾ ਕਰ, ਮੈਂ ਤੇਰੇ ਨਾਲ ਹਾਂ। ਮਾਂ ਕਹਿੰਦੀ, ਪੁੱਤਰਾ, ਤੂੰ ਫਿਕਰ ਨਾ ਕਰੀਂ, ਮੈਂ ਤੇਰੇ ਨਾਲ। ਹੌਸਲਾ ਹੋ ਜਾਂਦਾ। ਇਸੇ ਤਰ੍ਹਾਂ ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਨਾਲ ਹੈ ਭਾਈ, ਆਖੋ ਸਤਨਾਮ। ਉਹ ਸਾਡੇ ਨਾਲ ਹੈ ਨਾ। ਤੇ ਜੇ ਅਸੀਂ ਉਹਨੂੰ ਛੱਡ ਕੇ ਹੋਰ ਬਹੁਤੇ ਯਤਨ ਕਰੀਏ, ਉਪਰਾਲੇ ਕਰੀਏ, ਉਹਦੇ ਬਿਨਾਂ ਗੱਡੀ ਨਹੀਂ ਚੱਲਦੀ।
ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰ ਦੀਨੋ ਮਨ ਤਾਣੀ। ਅੰਮ੍ਰਿਤ ਵਰਗਾ ਸਾਨੂੰ ਉਹਨੇ ਨਾਮ ਦੇ ਦਿੱਤਾ ਹੈ ਨਿਰਮੋਲਕ, ਜਿਹਦੀ ਕੀਮਤ ਬਹੁਤ ਜ਼ਿਆਦੀ ਹੈ। ਉਹ ਜਿਹੜਾ ਐਵੇਂ ਨਹੀਂ ਮਿਲਦਾ, ਉਹ ਵਾਹਿਗੁਰੂ ਹੈ, ਸਤਨਾਮ ਵਾਹਿਗੁਰੂ ਹੈ। ਬੜੀ ਵਾਰ ਆਪਾਂ ਸਰਵਣ ਕੀਤਾ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ। ਇਹ ਕੰਚਨ ਸੋਨੇ ਨਾਲ, ਪੈਸੇ ਨਾਲ ਇਹ ਨਹੀਂ ਮਿਲਦਾ, ਇਹ ਤਾਂ ਮਿਲੇਗਾ। ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਮਨ ਦੇਣਾ ਪਵੇਗਾ, ਮਨ ਭੇਟਾ ਕਰਨਾ ਪਵੇਗਾ ਗੁਰੂ ਨੂੰ। ਕੀ ਕੁਝ ਅਸੀਂ ਗੁਰੂ ਨੂੰ ਦਿੰਦੇ ਹਾਂ? ਮੰਗਦੇ ਬੜਾ ਕੁਝ ਗੁਰੂ ਦੇ ਕੋਲੋਂ, ਦਿੰਦੇ ਕੀ ਅਸੀਂ ਉਹਨੂੰ? ਵੱਧ ਤੋਂ ਵੱਧ ਅਸੀਂ ਪੈਸੇ ਗੋਲਕ ਵਿੱਚ ਪਾ ਦਿੰਦੇ ਹਾਂ, ਹੋਰ ਕੀ ਦਿੰਦੇ ਹਾਂ? ਮਨ ਤਨ ਤੇਰਾ, ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਤੂੰ ਮੇਰਾ, ਤੂੰ ਸਾਡਾ ਸੀ, ਤੈਨੂੰ ਸਾਰਾ ਕੁਝ ਦਿੱਤਾ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਉਹਨੇ ਸਾਨੂੰ ਐਡਾ ਕੀਮਤੀ ਹੀਰਾ ਦੇ ਦਿੱਤਾ ਹੈ। ਬਿਗੈ ਨ ਡੋਲੈ ਦ੍ਰਿੜ ਕਰ ਪੂਰਨ ਹੋਇ ਤ੍ਰਿਪਤਾਨੀ। ਹੋਇ ਜੋ ਬੀਜ ਹਮ ਤੁਮ ਕਛ ਹੋਤੇ ਤਿਨ ਕੀ ਬਾਤ ਬਿਲਾਨੀ। ਅਲੰਕਾਰ ਮਿਲ ਥੈਲੀ ਹੋਈਐ ਤਾਤੇ ਕਨਕ ਬਖਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ ਬਾਜੇ ਅਨਹਦ ਬਾਣੀ। ਕਹੋ ਨਾਨਕ ਨਿਹਚਲ ਕਰ ਬਾਧਿਓ ਗੁਰ ਕੀਓ ਬੰਦਾਨੀ। ਇਹ ਪਾਵਨ ਸ਼ਬਦ ਆਪਾਂ ਸਰਵਣ ਕੀਤਾ ਸੀ। ਤੇ ਨਾਲ ਸਾਧ ਸੰਗਤ ਜੀ ਰੋਜ਼ ਦੀ ਵਿਚਾਰ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਰੋਜ਼ ਦੀ ਵਿਚਾਰ ਜਿਹੜੀ ਚੱਲਦੀ ਹੈ, ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਨੂੰ ਆਪਾਂ ਰੋਜ਼ ਸਰਵਣ ਕਰਦੇ ਹਾਂ। ਜਿਹੜਾ ਅਗਲਾ ਸਮਾਂ ਆ ਰਿਹਾ ਨਾ ਸਾਧ ਸੰਗਤ ਜੀ, ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਅਵਤਾਰ ਦਿਹਾੜਾ ਆ ਰਿਹਾ ਹੈ। ਦਸੰਬਰ ਦੇ ਮਹੀਨੇ ਸਤਿਗੁਰਾਂ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਾਕੇ ਆ ਰਹੇ ਨੇ। ਇਹ ਆਪਾਂ ਤਾਂ ਸਮੇਂ ਨਾਲ ਇਤਿਹਾਸ ਨੂੰ ਸਰਵਣ ਕਰਦੇ ਹਾਂ। ਕੱਲ੍ਹ ਵਿਚਾਰ ਚੱਲਦੀ ਸੀ, ਪਟਨੇ ਦੀ ਧਰਤੀ ਤੇ ਪੀਰ ਭੀਖਮ ਸ਼ਾਹ ਆਇਆ, ਕੇਵਲ ਤੇ ਕੇਵਲ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਇਆ, ਸਤਿਗੁਰਾਂ ਨੂੰ ਮਿਲਣ ਵਾਸਤੇ ਆਇਆ। ਇਲਾਹੀ ਨੂਰ ਉਹਨੂੰ ਨਜ਼ਰ ਆਇਆ ਵੀ ਦੀਨ ਦੁਨੀ ਦਾ ਵਾਲੀ ਉਹ ਪਰਮਾਤਮਾ ਆਪ ਆਇਆ। ਆਇਆ ਕਿੱਥੇ ਹੈ, ਕਿਹੜੀ ਧਰਤੀ ਤੇ ਆਇਆ, ਮੈਂ ਚੱਲ ਕਰਕੇ ਦੇਖਾਂ। ਪਟਨੇ ਦੀ ਧਰਤੀ ਤੋਂ ਪੀਰ ਭੀਖਮ, ਵਾਹਿਗੁਰੂ, ਪੰਜਾਬ ਦੀ ਧਰਤੀ ਤੋਂ ਪੀਰ ਭੀਖਮ ਸ਼ਾਹ ਚੱਲ ਕੇ ਪਟਨੇ ਦੀ ਧਰਤੀ ਤੇ ਪਹੁੰਚਦਾ ਹੈ। ਤੇ ਪਹੁੰਚ ਕਰਕੇ ਸਾਧ ਸੰਗਤ ਜੀ ਫਿਰ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਦਾ ਹੈ। ਇਹ ਆਪਾਂ ਕੱਲ੍ਹ ਦੀਆਂ ਵਿਚਾਰਾਂ ਸਰਵਣ ਕੀਤੀਆਂ ਸੀ। ਉਹਨੇ ਦੋ ਕਟੋਰੀਆਂ ਲਈਆਂ ਸੀ ਦੋ ਨੇ ਗੜਵੀਆਂ, ਪੀਰ ਭੀਕਮ ਸ਼ਾਹ ਨੇ ਸਤਿਗੁਰਾਂ ਦੇ ਸਨਮੁਖ ਕਰ ਦਿੱਤੀਆਂ ਸੀ। ਉਹ ਵੇਖਣਾ ਚਾਹੁੰਦਾ ਸੀ ਵੀ ਕਿਹੜੇ ਧਰਮ ਦੇ ਪੱਖੀ ਹੋਣਗੇ, ਕਿਹਨਾਂ ਦੀ ਗੱਲ ਕਰਨਗੇ, ਮੁਸਲਮਾਨਾਂ ਦੇ ਹੋਣਗੇ, ਹਿੰਦੂਆਂ ਦੇ ਹੋਣਗੇ, ਕਿਹੜੇ ਧਰਮ ਦੀ ਰੱਖਿਆ ਕਰਨਗੇ। ਪਰ ਜਿਹੜਾ ਉਹ ਬਾਦਸ਼ਾਹ ਹੈ, ਉਹ ਤਾਂ ਸਾਰਿਆਂ ਨੂੰ ਸਾਂਝਾ ਉਪਦੇਸ਼ ਦੇਣ ਵਾਲਾ ਹੈ। ਚੌ ਵਰਨਾਂ ਕੋ ਸਾਂਝਾ ਉਪਦੇਸ਼ ਤੇ ਨਾਲੇ ਸਾਰਿਆਂ ਦੀ ਰੱਖਿਆ ਕਰਨ ਵਾਲਾ ਹੈ। ਕੋਈ ਵੀ ਹੈ, ਕਿਸੇ ਵੀ ਧਰਮ ਨੂੰ ਮੰਨਣ ਵਾਲਾ ਹੈ। ਕਿਉਂਕਿ ਬਾਣੀ ਕਹਿੰਦੀ ਨਾ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ। ਉਹ ਸਾਰਿਆਂ ਦੇ ਦੁੱਖ ਸੁੱਖ ਸੁਣਦਾ ਹੈ। ਉਹ ਕਿਸੇ ਇੱਕ ਨਾਲ ਦੀ ਨਹੀਂ ਸੰਬੰਧ ਰੱਖਦਾ ਵੀ ਮੇਰੇ ਤੇਰੇ ਨਾਲ ਸੰਬੰਧ, ਦੂਜਿਆਂ ਨਾਲ ਨਹੀਂ ਹੈ। ਉਹ ਤਾਂ ਸਾਰਿਆਂ ਦਾ ਇੱਕੋ ਹੀ ਹੈ। ਆਖੋ ਸਤਨਾਮ। ਏਕ ਪਿਤਾ ਏਕਸ ਕੇ ਹਮ ਬਾਰਿਕ, ਇੱਕੋ ਹੀ ਹੈ ਨਾ। ਸਾਧ ਸੰਗਤ ਜੀ, ਜਦੋਂ ਹੁਣ ਪਟਨੇ ਦੀ ਧਰਤੀ ਤੇ ਪੀਰ ਭੀਕਮ ਸ਼ਾਹ ਨੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਕੇ ਵਾਪਸ ਪੰਜਾਬ ਦੀ ਧਰਤੀ ਤੇ ਆ ਜਾਂਦਾ ਹੈ। ਉਧਰ ਸਤਿਗੁਰਾਂ ਦੇ ਪਿਤਾ ਗੋਬਿੰਦ ਰਾਏ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਆਸਾਮ ਦੇਸ਼ ਦੀ ਧਰਤੀ ਨੂੰ ਗਏ ਨੇ, ਜਿੱਥੇ ਰਾਜੇ ਨੇ ਸੱਦਿਆ। ਉਹ ਰਾਜਾ ਕਹਿੰਦਾ, ਮਹਾਰਾਜ, ਦੂਜੇ ਦੇਸ਼ਾਂ ਦੇ ਚੜ੍ਹਾਈ ਕਰਕੇ ਆ ਜਾਂਦੇ ਨੇ, ਮੇਰੇ ਸਾਰੀਆਂ ਚੀਜ਼ਾਂ ਨੂੰ ਲੁੱਟ-ਪੁੱਟ ਕੇ ਲੈ ਜਾਂਦੇ, ਮੇਰੇ ਕੋਲ ਕੁਝ ਵੀ ਨਹੀਂ ਰਹਿੰਦਾ। ਬੜੇ ਦੁੱਖ ਦੀਆਂ ਘੜੀਆਂ ਦੇ ਸਾਹਮਣੇ ਕਰਨੇ ਪੈਂਦੇ ਨੇ ਪਾਤਸ਼ਾਹ, ਤੇ ਤੂੰ ਮੇਰੇ ਕੋਲ ਆ। ਬੜੀਆਂ ਗੱਲਾਂ ਸੀ ਜੋ ਆਸਾਮ ਦੇਸ਼ ਦਾ ਰਾਜਾ ਸਤਿਗੁਰਾਂ ਦੇ ਨਾਲ ਕਰਨਾ ਚਾਹੁੰਦਾ ਸੀ। ਸਤਿਗੁਰੂ ਚਲੇ ਗਏ। ਬੜਾ ਉਹਨੇ ਆਦਰ ਭਾਉ, ਆਓ ਮਾਨ ਸਨਮਾਨ ਕੀਤਾ, ਬੜਾ ਚਾਅ ਤੇ ਬੜੀ ਖੁਸ਼ੀ ਉਹਨੂੰ ਹੋਈ ਰਾਜੇ ਨੂੰ। ਤੇ ਸਾਧ ਸੰਗਤ ਜੀ, ਉਹ ਸਾਰੇ ਕਾਰਜ ਰਾਜੇ ਦੇ ਸਤਿਗੁਰਾਂ ਨੇ ਪੂਰੇ ਕਰ ਦਿੱਤੇ। ਜਦੋਂ ਸਤਿਗੁਰੂ ਆਪ ਚਲੇ ਗਏ ਤੇ ਉੱਥੇ ਕਿਹੜਾ ਕੋਈ ਕਾਰਜ ਰੁਕ ਜਾਂਦਾ ਹੈ? ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ। ਉਹ ਜਗ੍ਹਾ, ਉਹ ਧਰਤੀ ਸ਼ੋਭਨੀਕ ਹੋ ਜਾਂਦੀ ਹੈ, ਉਹ ਘਰ ਪਵਿੱਤਰ ਹੋ ਜਾਂਦਾ ਹੈ, ਉਹ ਮਹਿਲ ਭਾਗਾਂ ਵਾਲੇ, ਉਹ ਸਾਰੇ ਭਾਗਾਂ ਵਾਲੇ ਹੋ ਜਾਂਦੇ ਨੇ ਜਿਹੜੇ ਸਤਿਗੁਰੂ ਨੂੰ ਮਿਲ ਲੈਂਦੇ ਨੇ। ਹੁਣ ਜਿਹੜਾ ਰਾਜਾ ਹੈ, ਰਾਜੇ ਤੇ ਬੜੀਆਂ ਬਖਸ਼ਿਸ਼ਾਂ ਨੇ। ਇੱਕ ਦਿਨ ਸਤਿਗੁਰੂ ਪਾਤਸ਼ਾਹ ਬੈਠੇ ਨੇ ਉਹਦੇ ਮਹਿਲਾਂ ਦੇ ਵਿੱਚ, ਗੁਰੂ ਤੇਗ ਬਹਾਦਰ ਮਹਾਰਾਜ। ਰਾਜਾ ਬੜੇ ਪਿਆਰ ਦੀਆਂ ਗੱਲਾਂ ਕਰਦਾ, ਉਹਦੀ ਰਾਣੀ ਵੀ ਬੈਠੀ ਹੈ। ਕਹਿਣ ਲੱਗੇ, ਮਹਾਰਾਜ, ਸਾਡੇ ਘਰ ਕੋਈ ਸੰਤਾਨ ਨਹੀਂ, ਸਾਡੇ ਘਰ ਪੁੱਤਰ ਨਹੀਂ ਹੈ ਮਹਾਰਾਜ, ਤੁਸੀਂ ਕਿਰਪਾ ਕਰ ਦਿਓ, ਇਸ ਰਾਜ ਭਾਗ ਨੂੰ ਸਾਂਭਣ ਵਾਲਾ ਕੋਈ ਸਾਡੇ ਘਰ ਆ ਜਾਵੇ।
ਇਤਿਹਾਸਕਾਰ ਲਿਖਦੇ ਨੇ, ਕਹਿੰਦੇ ਨਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਹੱਥ ਦੇ ਵਿੱਚ ਅੰਗੂਠੀ ਪਾਈ ਹੋਈ ਸੀ। ਉਹਨਾਂ ਨੇ ਅੰਗੂਠੀ ਲਾਹ ਕੇ ਨਾ ਰਾਜੇ ਦੇ ਪੱਟ ਤੇ ਲਾ ਦਿੱਤੀ। ਉਹਦੇ ਸਰੀਰ ਦੇ ਪੱਟ ਤੇ, ਗੋਡੇ ਦੇ ਭਾਰ ਪੱਟ ਤੇ ਲਾਉਣੀ ਕੀਤੀ, ਨਿਸ਼ਾਨ ਦੇ ਦਿੱਤਾ ਵੀ ਆਹ ਲੈ ਨਿਸ਼ਾਨੀ ਹੈ, ਤੇਰੇ ਘਰ ਪੁੱਤਰ ਹੋਵੇਗਾ। ਆਖੋ ਸਤਨਾਮ। ਇੱਧਰ ਸਤਿਗੁਰਾਂ ਦੇ ਘਰ ਪੁੱਤਰ ਹੋਇਆ ਹੈ, ਕਈ ਸਾਲ ਲੰਘ ਗਏ। ਆਪਾਂ ਕੱਲ੍ਹ ਸਰਵਣ ਕਰਦੇ ਸਾਂ ਵੀ ਸਤਿਗੁਰਾਂ ਦੇ ਵਿਆਹ ਨੂੰ ਘੱਟੋ ਘੱਟ 30-32 ਸਾਲ ਹੋ ਗਏ ਸਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਵਿਆਹ ਨੂੰ। ਤੇ ਕਿੰਨੇ ਸਾਲਾਂ ਮਗਰੋਂ ਸਾਹਿਬਜ਼ਾਦੇ ਦਾ ਜਨਮ ਹੋਇਆ। ਉਧਰ ਆਸਾਮ ਦੇਸ਼ ਦੀ ਧਰਤੀ ਤੇ ਰਾਜਾ ਕਹਿੰਦਾ ਹੈ, ਮਹਾਰਾਜ ਮੇਰੇ ਘਰ ਕੋਈ ਸੰਤਾਨ ਹੋ ਜਾਵੇ, ਮੇਰੇ ਘਰ ਧੀ ਪੁੱਤਰ ਹੀ ਹੋ ਜਾਵੇ, ਰਾਜ ਭਾਗ ਨੂੰ ਸਾਂਭਣ ਵਾਲਾ ਹੋ ਜਾਵੇ, ਤੇ ਮਹਾਰਾਜ ਕਹਿੰਦੇ ਤੇਰੇ ਘਰ ਵੀ ਮਹਾਰਾਜ ਨੇ ਬਖਸ਼ਿਸ਼ ਕਰਨੀ ਹੈ। ਸਤਿਗੁਰੂ ਵਾਪਸ ਆ ਜਾਂਦੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਚੱਲ ਕਰਕੇ ਅਸਾਮ ਦੇਸ਼ ਦੀ ਧਰਤੀ ਤੋਂ ਸਾਰੇ ਰਾਜ ਦੇ ਕਾਰਜ ਕਰਕੇ ਪਟਨੇ ਦੀ ਧਰਤੀ ਤੇ ਆਉਂਦੇ ਨੇ ਸਾਧ ਸੰਗਤ ਜੀਓ। ਤੇ ਆ ਕਰਕੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਆਪਣੇ ਪੁੱਤਰ ਨੂੰ ਦੇਖਦੇ ਨੇ, ਬੜੇ ਖੁਸ਼ ਹੁੰਦੇ ਨੇ, ਮੱਥਾ ਚੁੰਮਦੇ ਨੇ ਤੇ ਗਲਵੱਕੜੀ ਪਾ ਕੇ ਪਿਆਰ ਬੜਾ ਆਪਣੇ ਪੁੱਤਰ ਨੂੰ ਕਰਦੇ ਨੇ। ਕੁਝ ਦਿਨ ਰਹਿਣ ਮਗਰੋਂ ਗੁਰੂ ਤੇਗ ਬਹਾਦਰ ਮਹਾਰਾਜ ਵਾਪਸ ਪੰਜਾਬ ਦੀ ਧਰਤੀ ਨੂੰ ਆਉਂਦੇ ਨੇ। ਤੇ ਸਾਧ ਸੰਗਤ ਜੀਓ, ਇੱਧਰ ਜਦੋਂ ਪੰਜਾਬ ਦੀ ਧਰਤੀ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਤੁਰਦੇ ਨੇ ਨਾ, ਤੇ ਮਾਤਾ ਨਾਨਕੀ ਨੂੰ, ਮਾਤਾ ਗੁਜਰ ਕੌਰ ਨੂੰ ਸਾਰਿਆਂ ਨਾਲ ਗੱਲਬਾਤ ਕਰਕੇ ਕਹਿੰਦੇ, ਅਸੀਂ ਪੰਜਾਬ ਨੂੰ ਜਾਂਦੇ ਹਾਂ, ਅਨੰਦਪੁਰ ਸਾਹਿਬ ਦੀ ਧਰਤੀ ਤੇ, ਕੁਝ ਦਿਨਾਂ, ਕੁਝ ਸਮੇਂ ਮਗਰੋਂ ਅਸੀਂ ਤੁਹਾਨੂੰ ਬੁਲਾ ਲਵਾਂਗੇ ਤੇ ਨਾਲੇ ਪੁੱਤਰ ਥੋੜ੍ਹਾ ਜਿਹਾ ਵੱਡਾ ਹੋ ਜਾਵੇਗਾ। ਤੇ ਸਾਧ ਸੰਗਤ ਜੀਓ, ਗੁਰੂ ਗੋਬਿੰਦ ਸਿੰਘ ਮਹਾਰਾਜ ਗੋਬਿੰਦ ਰਾਏ, ਜਿਨ੍ਹਾਂ ਦੇ ਬੜੇ ਕੌਤਕ ਪਟਨੇ ਦੀ ਧਰਤੀ ਤੇ ਕੀਤੇ ਨੇ, ਕਿਉਂਕਿ ਬੜਾ ਲੰਮਾ ਸਮਾਂ ਸਤਿਗੁਰੂ ਪਟਨੇ ਦੀ ਧਰਤੀ ਤੇ ਰਹੇ ਗੋਬਿੰਦ ਰਾਏ ਜੀ। ਮਾਮਾ ਕਿਰਪਾਲ ਚੰਦ ਸੋਨੇ ਦੇ ਕੜੇ ਵੀ ਪਾਉਣੇ, ਸੋਨੇ ਦੇ ਕੜਿਆਂ ਨੂੰ ਲਾਹ ਕੇ ਉੱਥੇ ਪਾਣੀ ਦੇ ਵਿੱਚ, ਗੰਗਾ ਵਿੱਚ ਸੁੱਟਣੇ ਵੀ, ਇਹ ਸਾਰੀਆਂ ਵਿਚਾਰਾਂ ਆਪਾਂ ਸਰਵਣ ਕਰਨੀਆਂ ਨੇ। ਜਦੋਂ ਸਤਿਗੁਰੂ ਅਸਾਮ ਦੇਸ਼ ਦੀ ਧਰਤੀ ਤੋਂ ਆ ਜਾਂਦੇ ਨੇ ਨਾ, ਸਮਾਂ ਪਾ ਕੇ ਉਹਦੇ, ਕਿਉਂਕਿ ਰਾਜਾ ਚੜ੍ਹਾਈ ਕਰ ਜਾਂਦਾ ਹੈ, ਉਹਦੇ ਘਰ ਪੁੱਤਰ ਹੁੰਦਾ ਹੈ ਰਤਨ ਰਾਏ। ਰਤਨ ਰਾਏ ਉਹਦਾ ਨਾਮ ਹੁੰਦਾ ਹੈ। ਉਹ ਜਦੋਂ ਰਤਨ ਰਾਏ ਥੋੜ੍ਹਾ ਜਿਹਾ ਵੱਡਾ ਹੁੰਦਾ ਹੈ ਨਾ, ਤੇ ਸਾਧ ਸੰਗਤ ਜੀਓ, ਇੱਕ ਦਿਨ ਉਹ ਆਇਨਾ ਦੇਖਦਾ ਹੈ, ਸੀਸਾ ਦੇਖਦਾ ਹੈ। ਸੀਸਾ ਦੇਖ ਕੇ ਉਹ ਜਿਹੜਾ ਮੱਥੇ ਤੇ ਉਹਨੂੰ ਨਿਸ਼ਾਨ ਨਜ਼ਰ ਆਉਂਦਾ ਹੈ, ਨਿਸ਼ਾਨ।
ਆਪਣੀ ਮਾਂ ਨੂੰ ਪੁੱਛਦਾ ਰਤਨ ਰਾਏ, ਕਹਿੰਦਾ, ਮਾਂ, ਵੀ ਮੈਂ ਕਿਤੇ ਡਿੱਗਿਆ ਸੀ, ਮੇਰੇ ਕਿਤੇ ਸੱਟ ਵੱਜੀ ਹੈ, ਇਹ ਨਿਸ਼ਾਨ ਕਾਹਦਾ ਹੈ? ਮੈਂ ਰੋਜ਼ ਇਹਨੂੰ ਦੇਖਦਾ, ਸ਼ੀਸ਼ੇ ਵਿੱਚ ਦੇਖਦਾ, ਮੈਂ ਪੁੱਛਦਾ ਸੀ ਵੀ ਮੈਂ ਮਾਂ ਨੂੰ ਪੁੱਛਾਂਗਾ, ਪੁੱਛਦਾ ਪੁੱਛਦਾ ਰਹਿ ਜਾਣਾ, ਮਾਂ ਮੈਨੂੰ ਦੱਸ, ਆਹ ਜਿਹੜਾ ਮੇਰੇ ਮੱਥੇ ਤੇ ਨਿਸ਼ਾਨ ਕਿਸ ਦਾ ਹੈ? ਕਿਸ ਚੀਜ਼ ਦਾ ਨਿਸ਼ਾਨ ਹੈ? ਕੋਈ ਸੱਟ ਵੱਜੀ ਹੈ ਛੋਟਿਆਂ ਹੁੰਦਿਆਂ ਜਾਂ ਕੀ ਹੋਇਆ? ਤੇ ਸਾਧ ਸੰਗਤ ਜੀਓ, ਜਿਹੜੀ ਉਹ ਰਾਜੇ ਦੀ ਰਾਣੀ ਸੀ ਨਾ, ਉਹਨੇ ਫਿਰ ਸਾਰੀ ਗੱਲ ਸੁਣਾਉਣੀ ਕੀਤੀ ਆਪਣੇ ਪੁੱਤਰ ਰਤਨ ਰਾਏ ਨੂੰ। ਪੁੱਤਰ, ਤੇਰੇ ਪਿਤਾ ਦੇ ਕੋਲ ਪੰਜਾਬ ਦੀ ਧਰਤੀ ਤੋਂ ਚੱਲ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਆਏ। ਆਉਣ ਦਾ ਕਾਰਨ ਕੀ ਸੀ? ਤੇਰੇ ਪਿਤਾ ਨੇ ਫਰਿਆਦ ਕੀਤੀ, ਬੇਨਤੀ ਕੀਤੀ। ਆਪਾਂ ਬੇਨਤੀ ਕਰਦੇ ਹਾਂ ਮਾਲਕ ਦੇ ਕੋਲੇ, ਪਾਵਨ ਸ਼ਬਦ ਵੀ ਸਰਵਣ ਕੀਤਾ ਸੀ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ। ਅਸੀਂ ਜਿਹਦੇ ਕੋਲੇ ਬੇਨਤੀ ਕਰਦੇ ਹਾਂ, ਮਾਲਕ ਦੇ ਕੋਲੇ, ਅਕਾਲ ਪੁਰਖ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲੇ, ਉਹ ਸਾਡੇ ਦੁੱਖ ਵੀ ਸੁਣਨ ਵਾਲਾ ਹੈ ਤੇ ਸਾਡੇ ਸੁੱਖ ਵੀ ਝੋਲੀ ਪਾਉਣ ਵਾਲਾ ਹੈ। ਆਖੋ ਸਤਨਾਮ। ਤੇਰੇ ਪਿਤਾ ਨੇ ਬੜੀਆਂ ਬੇਨਤੀਆਂ ਕੀਤੀਆਂ ਤੇ ਸਿੱਖਾਂ ਦੇ ਨੌਵੇਂ ਗੁਰੂ ਤੇਗ ਬਹਾਦਰ ਮਹਾਰਾਜ ਆਏ। ਉਹਨਾਂ ਨੇ ਤੇਰੇ ਪਿਤਾ ਤੇ ਬੜੀ ਕਿਰਪਾ ਕੀਤੀ, ਉਹਨਾਂ ਦੀ ਕਿਰਪਾ ਸਦਕਾ ਤੇਰਾ ਜਨਮ ਹੋਇਆ ਹੈ। ਇਹ ਜਿਹੜਾ ਤੂੰ ਕਹਿਣਾ ਮੱਥੇ ਤੇ ਨਿਸ਼ਾਨ ਹੈ, ਇਹ ਉਹਨਾਂ ਨੇ ਤੇਰੇ ਪਿਤਾ ਨੂੰ ਇੱਕ ਨਿਸ਼ਾਨੀ ਦਿੱਤੀ ਸੀ। ਉਹਨਾਂ ਦੇ ਅੰਗੂਠੀ ਪਾਈ ਹੋਈ ਸੀ, ਉਹਨਾਂ ਨੇ ਤੇਰੇ ਪਿਤਾ ਨੂੰ ਲਾਉਣੀ ਕੀਤੀ ਸੀ। ਕਹਿੰਦੇ ਸੀ, ਸਮਾਂ ਪਾ ਕੇ ਤੇਰੇ ਘਰ ਪੁੱਤਰ ਹੋਵੇਗਾ। ਪੁੱਤਰ, ਤੂੰ ਉਹਨਾਂ ਦੀ ਕਿਰਪਾ ਅਪਾਰ ਬਖਸ਼ਿਸ਼ ਸਦਕਾ ਤੇਰਾ ਜਨਮ ਹੋਇਆ ਹੈ, ਉਹਨਾਂ ਦੀ ਕਿਰਪਾ ਨਾਲ ਤੇਰਾ ਜਨਮ ਹੋਇਆ ਹੈ। ਤੇ ਬੜਾ ਹੀ ਖੁਸ਼ ਹੋਇਆ, ਬੜਾ ਹੀ ਖੁਸ਼ ਹੋਇਆ। ਮਾਂ ਤੋਂ ਸੁਣ ਕੇ ਕਹਿੰਦਾ, ਮਾਂ, ਮੈਂ ਉਹਨਾਂ ਨੂੰ ਵੇਖਣਾ ਚਾਹੁੰਦਾ ਜਿਨ੍ਹਾਂ ਦੀ ਕਿਰਪਾ ਨਾਲ ਮੈਂ ਸੰਸਾਰ ਤੇ ਆਇਆ ਹਾਂ। ਆਖੋ ਸਤਨਾਮ। ਤੇ ਮਾਂ ਕਹਿੰਦੀ, ਪੁੱਤਰ, ਉਹ ਤਾਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਹੈ ਹੀ ਨਹੀਂ। ਉਹਨਾਂ ਨੂੰ ਤਾਂ ਦਿੱਲੀ ਵਿੱਚ ਚਾਂਦਨੀ ਚੌਂਕ ਦੇ ਵਿੱਚ ਹਿੰਦੂਆਂ ਦੇ ਧਰਮ ਨੂੰ ਬਚਾਉਣ ਲਈ ਉਹਨਾਂ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ। ਆ ਪਿੱਛੇ ਕੱਲ੍ਹ ਕੇ ਪਰਸੋਂ ਸਤਿਗੁਰਾਂ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ ਗੁਰੂ ਤੇਗ ਬਹਾਦਰ ਮਹਾਰਾਜ ਦਾ। ਸਾਧ ਸੰਗਤ ਜੀਓ, ਅਸਾਮ ਦੀ ਧਰਤੀ ਤੇ ਰਾਜਾ ਰਤਨ ਰਾਏ ਆਪਣੀ ਮਾਂ ਦੇ ਨਾਲ ਗੱਲਾਂ ਕਰਦਾ ਹੈ। ਇਧਰ ਗੁਰੂ ਤੇਗ ਬਹਾਦਰ ਮਹਾਰਾਜ ਆਪਣੇ ਪੁੱਤਰ ਨੂੰ ਮਿਲ ਕੇ ਪਟਨੇ ਦੀ ਧਰਤੀ ਤੋਂ ਪਾਵਨ ਧਰਤੀ ਪੰਜਾਬ ਦੀ ਅਨੰਦਪੁਰ ਵਿੱਚ ਆ ਜਾਂਦੇ ਨੇ। ਤੇ ਉਧਰ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਗੋਬਿੰਦ ਰਾਏ ਪਟਨੇ ਦੀ ਧਰਤੀ ਤੇ ਰਹਿ ਕਰਕੇ ਬੜੇ ਤਰ੍ਹਾਂ ਦੇ ਕੌਤਕ ਕਰਦੇ ਨੇ, ਕਿਉਂਕਿ ਛੋਟੀ ਉਮਰ ਹੈ, ਬਾਲ ਅਵਸਥਾ ਹੈ, ਆਪਣੇ ਹਾਣੀਆਂ ਦੇ ਨਾਲ ਗਲੀਆਂ ਵਿੱਚ ਖੇਡਦੇ ਨੇ। ਤੇ ਉੱਥੇ ਹੀ ਇੱਕ ਪੰਡਤ ਹੈ ਸ਼ਿਵਦੱਤ, ਉਹਨੂੰ ਵੀ ਦਰਸ਼ਨ ਦੇਣੇ ਰਾਣੀ ਹੈ ਮੈਣੀ, ਉਹਦੇ ਮਹਿਲਾਂ 'ਚ ਜਾਣਾ, ਸਤਿਗੁਰਾਂ ਨੇ ਹਾਣੀਆਂ ਨਾਲ ਖੇਡਣਾ। ਇਹ ਪਟਨੇ ਦੀਆਂ ਵਿਚਾਰਾਂ ਜਿਹੜੀਆਂ ਇਹ ਕੱਲ੍ਹ ਨੂੰ ਸਰਵਣ ਕਰਾਂਗੇ। ਸਾਧ ਸੰਗਤ ਜੀ, ਪਟਨੇ ਦੇ ਵਿੱਚ ਸਤਿਗੁਰੂ ਪਾਤਸ਼ਾਹ ਨੇ ਕੀ ਚੋਜ ਕੀਤੇ, ਆਪਣੇ ਹਾਣੀਆਂ ਦੇ ਨਾਲ ਕਿਵੇਂ ਖੇਡੇ, ਕੀ ਕੀ ਉੱਥੇ ਨਿਸ਼ਾਨੀਆਂ ਨੇ ਪਟਨੇ ਦੀ ਧਰਤੀ ਤੇ ਜਿਹੜੀਆਂ ਸਤਿਗੁਰੂ ਪਾਤਸ਼ਾਹ ਨੇ ਛੱਡੀਆਂ, ਉਹ ਅੱਜ ਵੀ ਆਪਾਂ ਜਾਂਦੇ ਦਰਸ਼ਨ ਦੀਦਾਰੇ ਕਰਦੇ ਰਹਿੰਦੇ। ਵਿਚਾਰਾਂ ਕੱਲ੍ਹ ਨੂੰ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਿਵਸਥਾ ਪ੍ਰਾਪਤ ਹੋ।